سارے ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਨਵੀਂ ਵੀਡੀਓ 'ਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਮੁੜ ਤੋਂ। ਤੇ ਅੱਜ ਅਸੀਂ ਸਾਰੇ ਜਾਣੇ, ਤਿੰਨੇ ਜਾਣੇ ਬਲਕਿ, ਤੁਹਾਨੂੰ ਇੱਕ ਨਾ ਇੱਕ, ਜਿੱਦਾਂ ਹੁਣ ਮੰਨ ਲਓ ਹਰਜੀਤ ਜੀ ਕੋਈ ਕਹਾਣੀ ਸੁਣਾਉਣਗੇ ਤੇ ਮੈਂ ਕੋਈ ਕਹਾਣੀ ਸੁਣਾਵਾਂਗਾ ਤੇ ਕੰਵਰਪ੍ਰੀਤ ਸਿੰਘ ਹੋਣੀ ਤੁਹਾਨੂੰ ਕੋਈ ਨਾ ਕੋਈ ਕਹਾਣੀ ਸੁਣਾਉਣਗੇ। ਅੱਜ ਅਸੀਂ ਬੈਠੇ ਸੀ, ਅਸੀਂ ਸੋਚਿਆ ਕਿ ਸਾਡੀ ਜ਼ਿਆਦਾਤਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬੀ ਦੇ ਨਾਲ ਜੁੜੀ ਹੋਈ ਕੋਈ ਵੀ ਗੱਲ, ਸਾਹਿਤ ਕਹਿ ਲਓ, ਕੁਝ ਚੀਜ਼ਾਂ ਜਿਹੜੀਆਂ ਸਾਹਿਤ ਤੇ ਨਹੀਂ ਵੀ ਢੁਕਦੀਆਂ, ਪਰ ਜਿੱਦਾਂ ਪੰਜਾਬੀ ਭਾਸ਼ਾ ਦੇ ਨਾਲ ਸੰਬੰਧਿਤ ਕੋਈ ਨਾ ਕੋਈ ਚੀਜ਼ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹੀਏ, ਤੁਹਾਨੂੰ ਸਾਰਿਆਂ ਨੂੰ ਪੰਜਾਬੀ ਦੇ ਨਾਲ ਜੋੜਦੇ ਰਹੀਏ ਤੇ ਅਸੀਂ ਵੀ ਖੁਦ ਪੰਜਾਬੀ ਦੇ ਨਾਲ ਜੁੜਦੇ ਰਹੀਏ। ਸੋ ਮੈਂ ਤੇ ਇੱਕ ਤੁਹਾਨੂੰ ਛੋਟੀ ਜਿਹੀ ਹਾਸ ਰਸ ਦੇ ਨਾਲ ਸੰਬੰਧਿਤ ਕਹਾਣੀ ਜਿਹੜੀ ਹੈ ਸੁਣਾਵਾਂਗਾ ਤੇ ਉਸ ਤੋਂ ਬਾਅਦ ਹਰਜੀਤ ਜੀ ਤੇ ਕੰਵਰਪ੍ਰੀਤ ਸਿੰਘ ਹੋਣੀ ਤੁਹਾਨੂੰ ਕਹਾਣੀ ਸੁਣਾਉਣਗੇ। ਤੇ ਇਹ ਕਹਾਣੀ ਜਿਹੜੀ ਹੈ, ਇਹ ਅਸੀਂ ਆਪਣੇ ਦਾਦਾ ਜੀ ਕੋਲ ਸੁਣੀ ਹੈ। ਤੇ ਸਾਡੇ ਏਦਾਂ ਇੱਕ ਬਚਪਨ ਏਦਾਂ ਦਾ ਗੁਜ਼ਰਿਆ ਆ ਕਿ ਅਸੀਂ ਕਹਾਣੀਆਂ ਬੜੀਆਂ ਸੁਣੀਆਂ ਦਾਦਾ ਜੀ ਕੋਲ। ਸੋ ਇਹ ਜਿਹੜੀਆਂ ਕਹਾਣੀਆਂ ਹੁੰਦੀਆਂ ਕਾਲਪਨਿਕ ਹੁੰਦੀਆਂ, ਕੁਝ ਚੀਜ਼ਾਂ ਸੰਭਵ ਨਹੀਂ ਹੁੰਦੀਆਂ, ਪਰ ਇਹਨਾਂ ਕਹਾਣੀਆਂ 'ਚ ਫਿਰ ਵੀ ਉਹ ਹੁੰਦੀਆਂ ਹੁੰਦੀਆਂ। ਤੇ ਹਾਂ, ਸਿੱਖਣ ਨੂੰ ਵੀ ਮਿਲਦਾ ਕਹਿ ਸਕਦੇ ਹਾਂ, ਪਾਸੇ ਬੱਚਿਆਂ ਦੇ ਮਨੋਰੰਜਨ ਲਈ ਹੁੰਦੀਆਂ ਕਹਾਣੀਆਂ। ਉਹ ਕਹਾਣੀ ਏਦਾਂ ਆ ਕਿ ਇਹਦੇ 'ਚੋਂ ਜੇ ਆਪਾਂ ਸਿੱਖਿਆ ਦੀ ਗੱਲ ਲਈਏ ਤੇ ਸਿੱਖਿਆ ਇਹ ਮਿਲਦੀ ਹੈ ਕਿ ਕਈ ਵਾਰੀ ਅਸੀਂ ਐਵੇਂ ਕਿਸੇ ਮੁਸੀਬਤ ਨੂੰ ਚੁੱਕ ਕੇ ਫਿਰਦੇ ਰਹਿੰਦੇ ਹਾਂ, ਠੀਕ ਹੈ। ਉਹ ਮੁਸੀਬਤ ਨੂੰ ਸਾਨੂੰ ਮੁਕਾ ਦੇਣਾ ਚਾਹੀਦਾ, ਪਰ ਅਸੀਂ ਐਵੇਂ ਉਹਨੂੰ ਚੁੱਕੀ ਫਿਰਦੇ ਹੁੰਦੇ ਹਾਂ ਆਪਣੀ ਚੀਜ਼। ਉਹ ਏਦਾਂ ਹੁੰਦਾ ਆ ਕਿ ਇੱਕ ਵਾਰੀ ਇੱਕ ਬੰਦਾ ਕਿਤੇ ਜਾਂਦਾ ਹੁੰਦਾ ਆ ਸਫ਼ਰ ਤੇ, ਤੇ ਉਹ ਜਾਂਦਾ ਤੇ ਖੂਹ ਲਾਗੇ ਪਾਣੀ ਪੀਣ ਲੱਗਦਾ, ਤੇ ਉਹ ਦੇਖਦਾ ਕਿ ਕੋਈ ਦਰਖਤ ਹੁੰਦਾ ਆ ਤੇ ਖੂਹ ਦੇ ਲਾਗੇ ਦਰਖਤ ਹੁੰਦਾ ਆ ਤੇ ਉਹਨੂੰ ਨਾ ਅੱਗ ਲੱਗੀ ਹੁੰਦੀ ਤੇ ਉਹਦੇ ਉੱਪਰ ਹੁੰਦਾ ਇੱਕ ਸੱਪ। ਤੇ ਉਹ ਜਿਹੜਾ ਸੱਪ ਜਿਹੜਾ ਸੜਨ ਲੱਗਾ ਹੁੰਦਾ ਆ, ਦਰਖਤ ਨੂੰ ਅੱਗ ਲੱਗੀ ਹੁੰਦੀ ਆ, ਤੇ ਉਹ ਸੱਪ ਆਵਾਜ਼ਾਂ ਮਾਰਦਾ ਹੁੰਦਾ ਕਿ ਮੈਨੂੰ ਕੋਈ ਬਚਾਓ। ਤੇ ਉਹ ਬੰਦਾ ਜਿਹੜਾ ਲਾਗੋਂ ਲੰਘਦਾ ਹੁੰਦਾ, ਆਵਾਜ਼ ਸੁਣ ਲੈਂਦਾ, ਉਹ ਕੀ ਕਰਦਾ, ਕਿਸੇ ਚੀਜ਼ ਦੇ ਨਾਲ, ਟਾਹਣੀ ਦੇ ਨਾਲ ਕਹਿ ਲਓ, ਉਹ ਸੱਪ ਨੂੰ ਥੱਲੇ ਲਾਹ ਦਿੰਦਾ, ਮਤਲਬ ਸੱਪ ਨੂੰ ਬਚਾ ਦਿੰਦਾ। ਤੇ ਉਹ ਸੱਪ ਕੀ ਕਹਿੰਦਾ, ਜਦੋਂ ਬੰਦਾ ਉਹਨੂੰ ਬਚਾ ਲੈਂਦਾ ਸੱਪ ਨੂੰ, ਤੇ ਸੱਪ ਕਹਿੰਦਾ, "ਹੁਣ ਮੈਂ ਤੈਨੂੰ ਡੰਗ ਮਾਰਨਾ।" ਤੇ ਉਹ ਬੰਦਾ ਕਹਿੰਦਾ, "ਲੈ, ਮੈਂ ਤੇ ਤੇਰਾ ਭਲਾ ਕੀਤਾ ਆ, ਮੈਂ ਤੈਨੂੰ ਬਚਾਇਆ, ਮੈਂ ਤੇਰੀ ਜਾਨ ਬਚਾਈ ਆ, ਤੇ ਤੂੰ ਮੈਨੂੰ ਡੰਗ ਮਾਰਨਾ, ਇਹ ਤੇ ਗਲਤ ਗੱਲ ਆ।" ਵੀ ਸਿਆਣੇ ਕਹਿੰਦੇ ਨੇਕੀ ਨੂੰ ਨੇਕੀ ਹੁੰਦੀ ਆ, ਮਤਲਬ ਜਿਹੜਾ ਬੰਦਾ ਚੰਗਾ ਕਰਦਾ ਉਹਦਾ ਭਲਾ ਹੁੰਦਾ ਹੈ। ਉਹ ਸੱਪ ਕਹਿੰਦਾ, "ਨਹੀਂ ਨਹੀਂ, ਨੇਕੀ ਨੂੰ ਬਦੀ ਹੁੰਦੀ ਹੈ," ਭਾਵ ਕਿ ਨੇਕੀ ਕਰਨ ਵਾਲੇ ਦਾ ਮਾੜਾ ਹੁੰਦਾ ਹੈ। ਉਹ ਕਹਿੰਦਾ, "ਨਹੀਂ, ਇਹ ਗੱਲ ਨਹੀਂ ਆ, ਮੈਂ ਤੇਰੀ ਜਾਨ ਬਚਾਈ ਆ ਤੇ ਤੈਨੂੰ ਚਾਹੀਦਾ ਨਹੀਂ ਹੈ ਕਿ ਤੂੰ ਮੈਨੂੰ ਡੰਗ ਮਾਰੇ, ਕਿਉਂਕਿ ਨੇਕੀ ਨੂੰ ਕੀ ਹੁੰਦਾ? ਨੇਕੀ ਹੁੰਦੀ ਹੈ ਨਾ।" ਤੇ ਮੈਂ ਚੈੱਕ ਕਰ ਰਿਹਾ ਕਿ ਸਹੀ ਤਰ੍ਹਾਂ ਸੁਣ ਰਹੇ ਕਿ ਨਹੀਂ। ਤੇ ਉਹ ਕਹਿੰਦੇ, "ਚਲੋ ਆਪਾਂ ਏਦਾਂ ਕਰਦੇ ਹਾਂ, ਆਪਾਂ ਕਿਸੇ ਨੂੰ ਪੁੱਛ ਲੈਂਦੇ ਹਾਂ, ਆਪਾਂ ਫੈਸਲਾ ਕਰਾ ਲੈਂਦੇ ਹਾਂ ਕਿਸੇ ਕੋਲ, ਜਿੱਦਾਂ ਉਹ ਕਹਿਣਗੇ ਫਿਰ ਆਪਾਂ ਓਦਾਂ ਕਰ ਲਾਂਗੇ।" ਤੇ ਉਹ ਸੱਪ ਕਹਿੰਦਾ, "ਚੱਲ ਆਪਾਂ ਚੱਲ ਪੈਂਦੇ ਹਾਂ।" ਤੇ ਉਹ ਕਹਿੰਦਾ ਵੀ ਮੈਨੂੰ ਫਿਰ ਨਾਲ ਲੈ ਕੇ ਜਾ। ਉਹ ਬੰਦਾ ਕੀ ਕਰਦਾ, ਉਹਦੇ ਕੋਲ ਪਰਨਾ ਹੁੰਦਾ ਇੱਕ, ਜਾਂ ਕਪੜਾ ਕਹਿ ਲਓ, ਉਹ ਵਿਛਾਉਂਦਾ ਤੇ ਕੱਪੜੇ ਦੇ ਵਿੱਚ ਸੱਪ ਨੂੰ ਪਾ ਲੈਂਦਾ ਤੇ ਮੋਢੇ ਟੰਗ ਲੈਂਦਾ। ਕਹਿੰਦਾ, "ਆਪਾਂ ਕਿਸੇ ਕੋਲ ਪੁੱਛ ਲਾਂਗੇ ਅੱਗੇ ਜਾ ਕੇ।" ਅੱਗੇ ਜਾਂਦੇ ਤੇ ਉਹ ਕਿਸੇ ਦਰਖਤ ਕੋਲ ਜਾਂਦੇ ਆ। ਉਹ ਕਹਿੰਦੇ, "ਆਪਾਂ ਦਰਖਤ ਨੂੰ ਪੁੱਛ ਲੈਂਦੇ ਹਾਂ ਕਿ ਜੀ ਸਾਡਾ ਫੈਸਲਾ ਕਰਾਓ।" ਉਹ ਦਰਖਤ ਜਾਂਦੇ ਤੇ ਉਹ ਕਹਿੰਦੇ ਵੀ
ਤੇ ਜਿਹੜੇ ਦਰਖਤ ਤੇ ਸੀ, ਉਹਨੂੰ ਨਹੀਂ ਸੀ ਕੋਈ ਸੱਪ?
ਉਹ ਸੜ ਗਿਆ ਸੀ।
ਠੀਕ ਹੈ, ਤੇ ਇਹ 'ਚ ਕਾਲਪਨਿਕ ਚੀਜ਼ਾਂ ਹੈ ਨਾ।
ਚਲੋ ਲੈ ਕੇ।
ਤੇ ਉਹ ਦਰਖਤ ਕੋਲ ਜਾਂਦੇ ਤੇ ਦਰਖਤ ਨੂੰ ਕਹਿੰਦੇ, ਦਰਖਤ ਭਰਾ, ਬੰਦਾ ਕਹਿੰਦਾ ਜੀ ਸਾਡਾ ਫੈਸਲਾ ਕਰ, ਮੈਂ ਇਹ ਸੱਪ ਨੂੰ ਬਚਾਇਆ, ਇਹ ਸੜਨ ਲੱਗਾ ਸੀ, ਮੈਂ ਇਹਨੂੰ ਬਚਾ ਲਿਆ, ਤੇ ਇਹ ਹੁਣ ਕਹਿੰਦਾ ਮੈਂ ਤੈਨੂੰ ਡੰਗ ਮਾਰਨਾ।
ਹੂੰ। ਹੂੰ।
ਤੇ ਵੀ ਨੇਕੀ ਨੂੰ ਨੇਕੀ ਹੁੰਦੀ ਆ ਕਿ ਨੇਕੀ ਨੂੰ ਬਦੀ ਹੁੰਦੀ ਆ?
ਹੂੰ।
ਉਹ ਦਰਖਤ ਅੱਗੇ ਕਹਿੰਦਾ ਨਹੀਂ ਜੀ, ਨੇਕੀ ਨੂੰ ਬਦੀ ਹੁੰਦੀ ਹੈ,
ਅੱਛਾ।
ਹਨਾ। ਉਹ ਕਹਿੰਦਾ ਉਹ ਕਿੱਦਾਂ? ਕਹਿੰਦਾ ਲੋਕ ਜਿਹੜੀ ਮੇਰੀ ਛਾਂ ਥੱਲੇ ਬਹਿੰਦੇ ਆ, ਪਰ ਬਾਅਦ 'ਚ ਕੀ ਕਰਦੇ ਆ, ਮੇਰੀਆਂ ਹੀ ਟਾਹਣੀਆਂ ਵੱਢਦੇ ਆ, ਹਨਾ, ਮੇਰੀਆਂ ਹੀ ਜੜ੍ਹਾਂ ਵੱਢਦੇ ਆ, ਮੈਨੂੰ ਪੁੱਟ ਦਿੰਦੇ ਆ, ਤੇ ਨੇਕੀ ਨੂੰ ਬਦੀ ਹੁੰਦੀ ਆ।
ਹੂੰ। ਹਾਂ। ਹੂੰ।
ਮਤਲਬ ਕਿ ਤੈਨੂੰ ਸੱਪ ਨੂੰ ਕਹਿੰਦਾ ਕਿ ਤੈਨੂੰ ਇਹਨੂੰ ਡੰਗ ਮਾਰ ਦੇਣਾ ਚਾਹੀਦਾ।
ਡੰਗ ਮਾਰ
ਤੇ ਬੰਦੇ ਦੇ ਖਿਲਾਫ ਹੋ ਜਾਂਦਾ ਫੈਸਲਾ। ਬੰਦਾ ਕਹਿੰਦਾ ਇਹ ਤੇ ਕੰਮ ਖਰਾਬ, ਕਹਿੰਦਾ ਆਪਾਂ ਕਿਸੇ ਹੋਰ ਕੋਲ ਪੁੱਛ ਲੈਂਦੇ ਹਾਂ, ਆਪਾਂ ਅੱਗੇ ਹੋਰ ਪੁੱਛ ਲੈਂਦੇ ਹਾਂ, ਪੱਕਾ ਕਰਕੇ ਫਿਰ ਤੂੰ ਜਿੱਦਾਂ ਮਰਜ਼ੀ ਕਰ।
ਹੂੰ।
ਥੋੜ੍ਹੀ ਅੱਗੇ ਜਾਂਦੇ ਤੇ ਕੋਈ ਨਾ ਗਾਈ ਹੁੰਦੀ ਆ, ਉਹ ਤੁਰੀ ਫਿਰਦੀ ਹੁੰਦੀ ਆ ਜੰਗਲਾਂ ਜੁੰਗਲਾਂ 'ਚ। ਉਹ ਕਹਿੰਦਾ ਚੱਲ ਆਪਾਂ ਇਹਨੂੰ ਪੁੱਛ ਲੈਂਦੇ ਹਾਂ। ਉਹ ਫਿਰ ਸੱਪ ਨੂੰ ਖੋਲ੍ਹਦਾ ਆਪਣੀ ਪੋਟਲੀ ਜਿਹੀ ਚੋਂ, ਤੇ ਉਹ ਕਹਿੰਦੇ ਉਹਨੂੰ ਤਾਂ ਗੱਲ ਦੱਸਦੇ ਵੀ ਇੱਦਾਂ ਇੱਦਾਂ ਮੈਂ, ਬੰਦਾ ਕਹਿੰਦਾ ਮੈਂ ਇਹਨੂੰ ਬਚਾਇਆ ਤੇ ਹੁਣ ਮੈਨੂੰ ਡੰਗ ਮਾਰਨ ਨੂੰ ਫਿਰਦਾ, ਤੇ ਤੂੰ ਸਾਡਾ ਫੈਸਲਾ ਕਰ ਕਿ ਨੇਕੀ ਨੂੰ ਨੇਕੀ ਹੁੰਦੀ ਹੈ ਕਿ ਨੇਕੀ ਨੂੰ ਬਦੀ ਹੁੰਦੀ ਹੈ।
ਹੂੰ।
ਉਹ ਕਹਿੰਦੀ ਨਹੀਂ, ਨੇਕੀ ਨੂੰ ਬਦੀ ਹੁੰਦੀ ਹੈ। ਉਹ ਕਹਿੰਦੇ ਉਹ ਕਿੱਦਾਂ? ਕਹਿੰਦੇ ਲੋਕ ਕੀ ਕਰਦੇ ਆ, ਬੰਦੇ ਮੇਰੇ ਨਾਲ ਕੀ ਕਰਦੇ ਆ ਕਿ ਜਦੋਂ ਤੱਕ ਮੈਂ ਦੁੱਧ ਦਿੰਦੀ ਆ ਉਦੋਂ ਤੱਕ ਮੇਰੀ ਸੇਵਾ ਕਰਦੇ, ਮੈਨੂੰ ਪਾਲਦੇ ਆ, ਤੇ ਜਦੋਂ ਮੈਂ ਦੁੱਧ ਦੇਣਾ ਬੰਦ ਕਰ ਦਿੰਦੀ ਆ ਉਦੋਂ ਮੈਨੂੰ ਛੱਡ ਦਿੰਦੇ ਆ, ਹਨਾ।
ਹੂੰ। ਹਾਂ। ਹਾਂ।
ਤੇ ਨੇਕੀ ਨੂੰ ਬਦੀ ਹੁੰਦੀ ਆ, ਬੰਦੇ ਦੇ ਨਾਲ ਇਦਾਂ ਹੀ ਹੋਣਾ ਚਾਹੀਦਾ।
ਠੀਕ ਆ। ਵਧੀਆ।
ਉਹ ਕਹਿੰਦੀ ਜਿਹੜਾ ਬੰਦਾ ਇਹਦੇ ਨਾਲ ਇਦਾਂ ਹੀ ਹੋਣਾ ਚਾਹੀਦਾ ਆ, ਤੈਨੂੰ ਇਹਨੂੰ ਡੰਗ ਮਾਰ ਦੇਣਾ ਚਾਹੀਦਾ।
ਹੂੰ।
ਤੇ ਉਹ ਹਿਸਾਬ ਬੰਦਾ ਹਿਸਾਬ ਲਾਉਂਦਾ ਕਿ ਹੁਣ ਤੇ ਕੰਮ ਖਰਾਬ ਹੋ ਗਿਆ। ਦੋਨਾਂ ਬੰਦਿਆਂ ਕੋਲ ਗਏ ਤੇ ਦੋਨਾਂ ਕੋਲ ਨਹੀਂ ਫੈਸਲਾ ਹੋਇਆ। ਉਹ ਕਹਿੰਦੇ ਚੱਲ ਹੁਣ ਆਪਾਂ ਇੱਕ ਹੋਰ ਆਖਰੀ ਬਸ ਪੁੱਛਣਾ ਹੈ, ਫਿਰ ਤੂੰ ਜਿੱਦਾਂ ਮਰਜ਼ੀ ਕਰ ਲਈ। ਉਹ ਫਿਰ ਸੱਪ ਨੂੰ ਚੁੱਕਦਾ ਤੇ ਉਹ ਜਾਂਦੇ ਹੁੰਦੇ ਤੇ ਰਾਹ 'ਚ ਕੋਈ ਗਿੱਦੜ ਹੁੰਦਾ।
ਹੂੰ।
ਹੁਣ ਇਹਨਾਂ ਕਹਾਣੀਆਂ 'ਚ ਕੀ ਹੁੰਦਾ ਕਿ ਗਿੱਦੜ ਦਾ ਰੋਲ ਜਿਹੜਾ ਬੜਾ ਅਹਿਮ ਬਣ ਜਾਂਦਾ, ਕਿਉਂਕਿ ਗਿੱਦੜ ਅਸਲ 'ਚ ਉਹ ਡਰਪੋਕ ਦਿਖਾਇਆ ਗਿਆ ਜਾਨਵਰ, ਚਲਾਕ ਵੀ ਦਿਖਾਇਆ ਗਿਆ। ਬੜੀਆਂ ਕਹਾਣੀ 'ਚ ਇਹਦਾ ਰੋਲ ਬਹੁਤ ਸੋਹਣਾ ਗਿੱਦੜ ਦਾ। ਤੇ ਉਹ ਕੀ ਹੁੰਦਾ, ਕੋਈ ਬੰਦੇ ਗਿੱਦੜ ਦੇ ਮਗਰ ਪਏ ਹੁੰਦੇ ਆ, ਤੇ ਗਿੱਦੜ ਦੌੜ ਦੌੜ ਕੇ ਆਉਂਦਾ ਹੁੰਦਾ, ਸਾਹ ਚੜ੍ਹਿਆ ਹੁੰਦਾ, ਤੇ ਉਹ ਬੰਦਾ ਉਹਨੂੰ ਕਹਿੰਦਾ ਵੀ ਸਾਡਾ ਫੈਸਲਾ ਕਰਾ ਦੇ, ਇੱਦਾਂ ਕੋਈ ਕੰਮ ਖਰਾਬ ਹੋ ਗਿਆ।
ਹਾਂ।
ਤੇ ਉਹ ਗਿੱਦੜ ਕਹਿੰਦਾ ਵੀ ਪਹਿਲਾਂ ਤਾਂ ਤੂੰ ਮੈਨੂੰ ਬਚਾ, ਬੰਦੇ ਮੇਰੇ ਮਗਰ ਲੱਗੇ ਆ, ਤੇ ਮੈਨੂੰ ਕਿਸੇ ਤਰੀਕੇ ਬਚਾ।
ਹੂੰ।
ਉਹ ਕੀ ਕਰਦਾ ਆ, ਕਿਸੇ ਤਰੀਕੇ ਉਹਨੂੰ ਲੁਕਾ ਲੈਂਦਾ ਆ, ਹਨਾ, ਕਿਸੇ ਵੀ ਤਰੀਕੇ ਕਹਿ ਲਓ ਉਹਨੂੰ ਲੁਕਾ ਲੈਂਦਾ। ਤੇ ਉਹ ਬੰਦੇ ਆਉਂਦੇ ਤੇ ਉਹ ਉਹਨਾਂ ਨੂੰ ਹੋਰ ਰਾਹ ਪਾ ਦਿੰਦਾ ਕਿ ਇੱਧਰ ਗਿਆ ਗਿੱਦੜ। ਜਦੋਂ ਬੰਦੇ ਚੱਲ ਜਾਂਦੇ ਆ ਤੇ ਉਹ ਉਹਨੂੰ ਕਹਿੰਦਾ, ਉਹ ਗਿੱਦੜ ਕਹਿੰਦਾ ਵੀ ਹੁਣ ਦੱਸ ਵੀ ਕੀ ਤੁਹਾਡਾ ਫੈਸਲਾ। ਉਹ ਕਹਿੰਦਾ ਵੀ ਹਿਸਾਬ ਇੱਦਾਂ ਹੈ ਕਿ ਸੱਪ ਨੂੰ ਮੈਂ ਬਚਾਇਆ ਸੀ, ਮਰ ਚੱਲਾ ਸੀ, ਤੇ ਹੁਣ ਇਹ ਕਹਿੰਦਾ ਵੀ ਮੈਂ ਤੈਨੂੰ ਡੰਗ ਮਾਰਨਾ।
ਹੂੰ।
ਮੈਂ ਇਹਨੂੰ ਕਿਹਾ ਵੀ ਮੈਂ ਨੇਕੀ ਕੀਤੀ, ਇਹਦਾ ਫਲ ਨੇਕੀ ਹੋਣਾ ਚਾਹੀਦਾ, ਨੇਕੀ ਨੂੰ ਨੇਕੀ ਆ, ਦੁਨੀਆ 'ਚ ਨੇਕੀ ਨੂੰ ਬਦੀ ਨਹੀਂ ਹੁੰਦੀ, ਮਤਲਬ ਚੰਗਾ ਕਰਨ ਵਾਲੇ ਦਾ ਮਾੜਾ ਨਹੀਂ ਹੁੰਦਾ।
ਹੂੰ।
ਤੇ ਅਸੀਂ ਕਹਿੰਦਾ ਦਰਖਤ ਕੋ ਗਏ ਆ ਤੇ ਗਾਈ ਕੋ ਗਏ ਆ, ਉਹਨਾਂ ਨੇ ਕਿਹਾ ਵੀ ਨੇਕੀ ਨੂੰ ਬਦੀ ਹੁੰਦੀ ਹੈ, ਤੇ ਤੂੰ ਦੱਸ। ਤੇ ਉਹ ਚੱਲ ਹੁਣ ਜਾਨਵਰ ਜਿਹੜਾ ਗਿੱਦੜ ਚਲਾਕ ਜਾਨਵਰ ਅਸਲ 'ਚ ਦਿਖਾਇਆ ਗਿਆ। ਉਹ ਕਹਿੰਦਾ ਵੀ, ਕਹਿੰਦਾ ਸੱਪ ਕਿੱਥੇ, ਸੱਪ ਬਾਹਰ ਹੁੰਦਾ ਨਾ, ਕਹਿੰਦਾ ਮਤਲਬ ਮੈਨੂੰ ਗੱਲ ਸਮਝ ਨਹੀਂ ਆਈ ਤੁਹਾਡੀ, ਤੇ ਕਹਿੰਦਾ ਤੂੰ ਇਹਨੂੰ ਲੈ ਕੇ ਕਿੱਦਾਂ ਆਇਆ? ਤੇ ਉਹ ਕਹਿੰਦਾ ਮੈਂ ਇਹਨੂੰ ਬੰਨ੍ਹ ਕੇ ਲੈ ਕੇ, ਕਹਿੰਦਾ ਮੈਨੂੰ ਸਮਝ ਨਹੀਂ ਆਈ, ਤੂੰ ਇਹਨੂੰ ਬੰਨ੍ਹ ਕੇ ਦੱਸ ਕੇ ਕਿੱਦਾਂ ਲੈ ਕੇ ਆਇਆ।
ਹਾਂ।
ਉਹ ਕਹਿੰਦਾ ਅੱਛਾ, ਉਹ ਕੱਪੜਾ ਖੋਲ੍ਹਦਾ, ਕਹਿੰਦਾ ਸੱਪ ਨੂੰ ਕਹਿੰਦਾ ਵਿੱਚ ਪਾ ਲੈਂਦਾ, ਸੱਪ ਨੂੰ ਵਿੱਚ ਪਾ ਲੈਂਦਾ। ਤੇ ਉਹ ਬੰਦੇ ਨੂੰ ਕਹਿੰਦਾ ਇਹਨੂੰ ਮਾਰ, ਇਹਨੂੰ ਕਿੱਥੇ ਨਾਲ ਲੈ ਕੇ ਤੁਰਿਆ ਫਿਰਦਾ ਵੇਂ, ਕਹਿੰਦਾ ਇਹਨੇ ਤੈਨੂੰ ਮਾਰਨਾ ਹੀ ਮਾਰਨਾ।
ਹੂੰ।
ਉਹ ਬੰਦਾ ਕੀ ਕਰਦਾ, ਉਹਦੀ ਗੱਲ ਮੰਨਦਾ ਕਿ ਸੱਪ ਨੂੰ ਮਾਰ ਦਿੰਦਾ।
ਮਤਲਬ ਕਹਾਣੀ ਇੱਦਾਂ ਆ ਕਿ ਕਈ ਵਾਰੀ ਅਸੀਂ ਜਿਹੜੀ ਆ ਮੁਸੀਬਤ ਐਵੇਂ ਹੀ ਸਿਰ 'ਤੇ ਚੁੱਕ ਲੈਂਦੇ ਹਾਂ, ਉਹ ਮੁਸੀਬਤ ਨੂੰ ਜਿਹੜਾ ਉਸੇ ਟਾਈਮ ਹੀ ਖਤਮ ਕਰ ਦਿੰਦੇ ਹਾਂ।
ਕਹਾਣੀ ਦੀ ਮਤਲਬ ਇਹ ਤੇ ਗੱਲ ਨਹੀਂ ਸਮਝ ਆਈ, ਨੇਕੀ ਨੂੰ ਨੇਕੀ ਹੁੰਦੀ ਕਿ ਨੇਕੀ ਨੂੰ ਬਦਲੀ ਹੁੰਦੀ ਆ।
ਕਹਾਣੀ ਦਾ ਮੇਨ ਮਕਸਦ ਉਹ ਨਹੀਂ ਸੀ, ਇਹ ਕਹਾਣੀ ਮਨੋਰੰਜਨ ਲਈ ਹੁੰਦੀ ਹੈ ਨਾ।
ਵੈਸੇ ਇੱਕ ਅਖਾਣ ਇਹ ਵੀ ਬਣੀ ਹੋਈ ਹੈ, ਨੇਕੀ ਕਰ ਦਰਿਆ ਮੈਂ ਡਾਲ।
ਦਰਿਆ ਮੇਂ ਡਾਲ।
ਇੱਥੇ ਇਹ ਵੀ ਚੀਜ਼ ਸਿੱਧ ਹੁੰਦੀ ਆ ਕਿ ਹਾਂ, ਨੇਕੀ ਕਰਕੇ ਕਦੀ ਵੀ ਆਪਾਂ ਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਸਾਨੂੰ ਉਹਦੀ ਵਾਪਸ ਜਿਹੜੀ ਉਹ ਚੀਜ਼ ਮਿਲੇਗੀ।
ਹਾਂ, ਜਤਾਉਣਾ ਨਹੀਂ ਚਾਹੀਦਾ।
ਹਾਂ, ਪਰ ਜਿੱਦਾਂ ਹੁਣ ਇਹ ਕਹਾਣੀ ਹੈ, ਇਹ ਬੱਚਿਆਂ ਦੇ ਲਈ ਹੈ, ਇਹਦੇ 'ਚ ਇਹ ਚੀਜ਼ਾਂ ਨਹੀਂ ਸਿੱਧ ਹੁੰਦੀਆਂ, ਇਹ ਅਸੀਂ ਚੀਜ਼ ਸਿੱਧ ਨਹੀਂ ਕਰ ਸਕਦੇ। ਇਹਦੇ 'ਚ ਬੱਚਿਆਂ ਦੀ ਕਹਾਣੀ ਸਿਰਫ ਬੱਚਿਆਂ ਨੂੰ ਦਰਸਾਉਣ ਦੇ ਲਈ ਹੁੰਦੀ ਆ ਕਿ ਲੈ ਵੀ ਬੜਾ ਮਜ਼ਾ ਆਇਆ ਸਾਨੂੰ ਕਹਾਣੀ ਸੁਣ ਕੇ। ਉੱਦਾਂ ਇਹ ਕਹਾਣੀ ਦਾ ਇੱਦਾਂ ਦਾ ਮਕਸਦ ਨਹੀਂ ਆ ਕਿ ਚੰਗੇ ਨਾਲ ਚੰਗਾ ਹੁੰਦਾ, ਮਾੜੇ ਨਾਲ। ਮਕਸਦ ਇਹ ਸੀ ਕਿ ਗਿੱਦੜ ਨੇ ਉਹ ਚਲਾਕੀ ਨੂੰ ਦੱਸਿਆ ਵੀ ਬੰਦੇ ਨੂੰ ਦੱਸਿਆ ਵੀ ਤੂੰ ਇਹਨੂੰ ਕਿੱਥੇ ਲੈ ਕੇ ਤੁਰਿਆ ਫਿਰਦਾ ਵਾ, ਇਹਦੇ ਤੇ ਡੰਗ ਮਾਰਨਾ ਹੀ ਮਾਰਨਾ।
ਇਹ ਇਸ ਤਰ੍ਹਾਂ ਦੇ ਫਿਰ ਨਿਆਣਿਆਂ ਦੇ ਅੰਦਰ ਇਹੀ ਹੋ ਜਾਏਗਾ, ਭਰਾਵਾ ਭਲਾ ਨਹੀਂ ਕਰਨਾ ਕਿਸੇ ਦਾ।
ਸੱਪ ਦਾ ਤੇ ਕੰਮ ਹੀ ਹੈ ਡੰਗ ਮਾਰਨਾ ਨਾ। ਉਹਨੇ ਬੰਦੇ ਨੂੰ ਦੱਸਿਆ ਕਿ ਤੂੰ ਇਹਨੂੰ ਕਿੱਥੇ ਨਾਲ ਚੁੱਕੀ ਫਿਰਦਾ, ਇਹਨੂੰ ਤੇ ਉਸੇ ਟਾਈਮ ਮਾਰ ਦੇਣਾ ਚਾਹੀਦਾ ਸੀ। ਠੀਕ ਹੈ ਜੀ, ਹੁਣ ਇਹ ਸਵਾਲ ਜਵਾਬ ਬਾਅਦ ਚੋਂ ਕਰਾਂਗੇ।
<laughs>
ਹੁਣ ਹਰਜੀਤ ਸਿੰਘ ਆਪਣੀ ਕਹਾਣੀ ਸੁਣਾਉਣਗੇ
ਇਸੇ ਰਿਲੇਟਡ ਗੱਲ ਹੈ ਇਹ।
ਇਸ ਸੱਪ ਦੇ।
ਨਹੀਂ, ਸੱਪ ਦੇ ਨਹੀਂ, ਇਸੇ ਕਹਾਣੀ ਦੇ ਕਿ ਮਤਲਬ ਚੰਗੇ ਇਨਸਾਨ ਨਾਲ ਚੰਗਾ ਹੀ ਹੁੰਦਾ, ਇਹ ਚੀਜ਼
ਚਲੋ ਇਹਨਾਂ ਨੇ ਕਰ ਦਿੱਤਾ ਵੀ ਚੰਗੇ ਨਾਲ ਚੰਗਾ ਹੀ ਹੁੰਦਾ, ਵੀ ਠੀਕ ਆ।
ਚੰਗਾ ਹੀ ਹੁੰਦਾ। ਉਹ ਇੱਕ ਕਹਾਣੀ ਇੱਦਾਂ ਹੈ ਕਿ ਸਾਨੂੰ ਵੀ ਛੋਟੇ ਹੁੰਦਿਆਂ ਸੁਣਾਈ ਗਈ ਹੈ। ਉਹ ਕਹਾਣੀ ਹੈ ਆਪਣੇ ਘੁੱਗੀ ਤੇ ਕੀੜੀ ਦੀ। ਕਹਾਣੀ ਇੱਦਾਂ ਹੈ ਕਿ ਜਿਹੜੀ ਘੁੱਗੀ ਹੈ, ਮਤਲਬ ਜੰਗਲ ਵਿੱਚ ਉਹਨੂੰ ਕਿਤੇ ਪਿਆਸ ਲੱਗਦੀ ਤੇ ਪਿਆਸ ਲੱਗਦੀ ਤਾਂ ਉਹ ਜਾਂਦੀ ਪਾਣੀ ਪੀਣ, ਹੈ ਨਾ। ਉੱਥੇ ਕੀੜੀ ਹੁੰਦੀ ਹੈ, ਮਤਲਬ ਮੰਨ ਲਓ ਡੁੱਬਦੀ ਹੋਣੀ ਆ, ਉਹਨੇ ਵੇਖ ਲਿਆ
ਉਹਦੇ 'ਚ ਕੀ ਕਿਹਦੇ ਪਾਣੀ ਪੈਂਦਾ, ਟੋਬੇ 'ਚ ਕਹਿ ਲਓ ਹਨਾ, ਦਰਿਆ 'ਚ ਨਹੀਂ।
ਟੋਬੇ 'ਚ ਕਹਿ ਲਓ ਜਾਂ ਦਰਿਆ 'ਚ ਕਹਿ ਲਓ, ਦਰਿਆ 'ਚ ਨਹੀਂ, ਛੋਟਾ ਹੋਣਾ, ਉਹ 'ਚ
ਦਰਿਆ 'ਚ ਕੀੜੀ ਲੱਭਣੀ ਨਹੀਂ।
ਹਾਂ ਹਾਂ, ਟੋਬਾ ਹੀ ਕਹਿ ਲਓ, ਟੋਬਾ ਕਹਿ ਲਓ।
ਪਾਣੀ ਹੋਣਾ ਪੀਣ ਵਾਲੇ 'ਚ।
ਹਾਂ,
ਤੇ ਉਹ ਦੇਖਦੀ ਹੈ ਕਿ ਉਹ ਡੁੱਬਣ ਦੀ ਹੈ, ਉਹ ਕੋਈ ਇੱਦਾਂ ਪੱਤਾ ਹੁੰਦਾ ਲਾਗੇ ਛਾਗੇ ਪਿਆ, ਹੈ ਨਾ, ਤੇ ਉਹ ਉਹਨੂੰ ਪਾਣੀ 'ਚ ਸੁੱਟਦੀ ਆ ਤਾਂ ਉਹ ਕੀੜੀ ਉਹਨੂੰ ਉੱਤੇ ਕੀ ਉਹਨੂੰ ਪੱਤੇ 'ਤੇ ਚੜ੍ਹ ਕੇ ਬਾਹਰ ਆ ਜਾਂਦੀ।
ਪੱਤੇ ਤੇ ਚੜ ਜਾਂਦੇ,
ਤੇ ਉਹ ਕਹਿੰਦੀ ਆ ਕਿ ਮਤਲਬ ਇਹਨੇ ਮੇਰੀ ਜਾਨ ਬਚਾਈ ਆ। ਤੇ ਉਹ ਮਤਲਬ ਅੱਗੇ ਚੱਲ ਚੱਲ ਪੈਂਦੇ ਕਿ ਠੀਕ ਆ, ਆਪਾਂ ਹੋ ਗਏ ਆ, ਅੱਗੇ ਆਪਣਾ ਨੇਕੀ ਕੀਤੀ ਤੇ ਗਾਂਹ ਤੁਰ ਪਏ।
ਜਾਨ ਬਚੀ ਤੇ ਲਾਖ ਕੋ
<laughs> ਇੱਦਾਂ ਹੀ ਥੋੜ੍ਹੇ ਦਿਨਾਂ ਬਾਅਦ ਘੁੱਗੀ ਉੱਥੇ ਬੈਠੀ ਹੁੰਦੀ ਆ ਆਪਣੇ ਕੀ ਨਾ ਜੰਗਲ ਦੇ ਉੱਤੇ ਹੁੰਦੀ ਨਾ ਆਪਣੀ ਦਰਖਤ ਦੇ ਉੱਤੇ, ਕੀ ਉਹਨੂੰ ਕਹਿੰਦੇ ਆ, ਟਾਹਣੀ, ਟਾਹਣੀ ਉੱਤੇ ਬੈਠੀ ਹੁੰਦੀ ਹੈ।
ਦਰਖਤ ਟਾਹਣੀ। ਹਾਂ
ਤੇ ਉਹ ਸ਼ਿਕਾਰੀ ਇੱਕ ਹੁੰਦਾ ਤੇ ਉਹ ਨਾ ਨਿਸ਼ਾਨਾ ਲਾ ਕੇ ਬੈਠਾ ਹੁੰਦਾ ਉੱਤੇ, ਤੇ ਕੀੜੀ ਵੇਖਦੀ ਆ ਕਿ ਘੁੱਗੀ ਤੇ ਉਹੀ ਆ ਜਿਹਨੇ ਮੇਰੀ ਜਾਨ ਬਚਾਈ।
ਹਾਂ, ਵਾਹ ਜੀ ਵਾਹ।
ਤੇ ਉਹ ਵੇਖਦੀ ਆ ਕਿ ਮਤਲਬ ਨਿਸ਼ਾਨਾ ਲਾ ਕੇ ਬੈਠਾ ਵਾ, ਤੇ ਉਹ ਕੀ ਕਰਦੀ ਆ, ਉਹਦੇ ਪੈਰ ਤੇ ਜਾ ਕੇ ਦੰਦੀ ਵੱਢ ਜਾਂਦੀ। ਉਹ ਜਦੋਂ ਪੈਰ ਦਾ ਹਿੱਲਦਾ ਤਾਂ ਨਿਸ਼ਾਨਾ ਜਾਂਦਾ ਚੁੱਕ, ਤੇ ਉਹ ਘੁੱਗੀ ਜਾਂਦੀ ਉੱਡ।
ਹਾਂ ਹਾਂ
ਮਤਲਬ ਇਹ ਚੀਜ਼ ਦੱਸੀ ਗਈ ਆ ਕਿ ਜੇ ਕਿਸੇ ਪਰਸਨ ਦਾ ਚੰਗਾ ਕਰੋ ਤੁਹਾਡਾ ਵੀ ਅੱਗੇ ਜਾ ਕੇ ਚੰਗਾ ਹੋਊਗਾ।
ਹਾਂ, ਬਿਲਕੁਲ।
ਇਹ ਨਹੀਂ ਕਹਿ ਸਕਦੇ ਕਿ ਤੁਹਾਡਾ ਬੁਰਾ ਹੀ ਹੋਊਗਾ।
ਹਾਂ, ਤੇ ਹਾਂ, ਹੁਣ ਆਹ ਦੂਜੀ ਗੱਲ ਆ ਕਿ ਆਹ ਹੁਣ ਆਹ ਸਿੱਖਿਆਦਾਇਕ ਕਹਾਣੀ ਸੀ ਨਾ ਕਿ ਬੱਚਿਆਂ ਨੂੰ ਆਹ ਸਿੱਖਿਆ ਦੇਣ ਵਾਲੀ ਕਿ ਇਹ ਕਾਲਪਨਿਕ ਚੀਜ਼ਾਂ 'ਚ ਜਦ ਕਹਾਣੀਆਂ 'ਚ ਕੀ ਹੁੰਦਾ ਕਿ ਅਸੀਂ ਬੜੇ ਜੀਵ ਜੰਤੂਆਂ ਦੇ ਨਾਲ ਇੱਦਾਂ ਦੀ ਚੀਜ਼ਾਂ ਦਰਸਾਈਆਂ ਜਾਂਦੀਆਂ, ਅਤੇ ਸਭ ਤੋਂ ਵੱਧ ਕਾਲਪਨਿਕ ਚੀਜ਼ਾਂ ਦੀ ਜਿਹੜੀ ਮਾਈਨਸ ਪੁਆਇੰਟ ਵੀ ਕਹਿ ਲਓ, ਜਿੰਨੀਆਂ ਵੀ ਕਹਾਣੀ ਕਾਲਪਨਿਕ ਹੁੰਦੀ ਹੈ, ਇਹਨਾਂ ਦਾ ਅਖੀਰ ਹਮੇਸ਼ਾ ਇੱਦਾਂ ਹੀ ਕਰ ਦਿੱਤਾ ਹੁੰਦਾ, ਗੋਲ ਮੋਲ ਜਿਹਾ ਕਰ ਦਿੰਦੇ ਆ।
ਹੂੰ।
ਕਿਉਂਕਿ ਇਹ ਕਹਾਣੀ ਜਿਹੜੀ ਹੈ ਜਿੱਦਾਂ ਲੋਕ ਕਹਾਣੀਆਂ ਦੇ ਤੌਰ 'ਤੇ ਆਉਂਦੀਆਂ, ਜਿਹੜੀਆਂ ਸੁਣੀਆਂ ਸੁਣਾਈਆਂ ਹੁੰਦੀਆਂ, ਉਹ ਸੁਣੀਆਂ ਸੁਣਾਈਆਂ ਕਹਾਣੀਆਂ ਵਿੱਚੋਂ ਛੋਟ ਵੀ ਹੁੰਦੀ ਜਾਂਦੀਆਂ। ਮੰਨ ਲਓ ਕਿਸੇ ਨੇ ਸੁਣਾਈ ਸੀ, ਉਹ ਤੋਂ ਘਟਦੀ ਵੀ ਜਾਂਦੀ ਹੈ ਅਤੇ ਕਈ ਵਾਰੀ ਕੀ ਹੁੰਦਾ ਵੱਧਦੀ ਵੀ ਜਾਂਦੀ ਹੈ। ਸੋ ਇਹ ਮਤਲਬ ਕਿ ਪੂਰਨ ਤਰੀਕੇ ਨਾਲ ਲਿਖਤ ਬੱਧ ਨਹੀਂ ਹੁੰਦੀ, ਜਿਹਦੇ ਕਰਕੇ ਇਹਨਾਂ ਦਾ ਅਖੀਰ ਜਿਹੜਾ ਖਾਸ ਕਰਕੇ ਇਹ ਕਮਜ਼ੋਰ ਹੀ ਹੁੰਦਾ ਆ, ਪਤਾ ਨਹੀਂ ਹੁੰਦਾ ਵੀ ਐਂਡ ਕੀ ਕਰ ਦੇਣਾ ਹੁੰਦਾ ਇਹਨਾਂ ਦਾ। ਅਤੇ ਹੁਣ ਕਮਲਪ੍ਰੀਤ ਸਿੰਘ ਹੋਣੀ ਆਪਣੀ ਕਹਾਣੀ ਇੱਕ ਸੁਣਾਉਣਗੇ ਜਿਹੜੀ ਸੀਰੀਅਸ ਟੋਪਿਕ ਨੂੰ ਦਰਸਾਉਂਦੀ ਆ, ਸਾਂਝਾ ਨਲਕਾ ਜਿਹਦਾ ਨਾਂ ਆ, ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ।
ਨਹੀਂ ਚਲੋ ਵੈਸੇ ਹੁਣ ਕਹਾਣੀਆਂ ਜਿਹੜੀਆਂ ਲੋਕ ਕਹਾਣੀਆਂ ਚੱਲ ਰਹੀਆਂ ਸੀ ਤੇ ਇਸ ਵਿਸ਼ੇ ਦੇ ਵਿੱਚ ਮਤਲਬ ਮੇਰਾ ਥੋੜ੍ਹਾ ਜਿਹਾ ਦਿਲ ਬਦਲ ਗਿਆ ਕਿ ਆਪਾਂ ਵੀ ਜਿਹੜੀ ਕਹਾਣੀ ਹੈ ਉਹ ਲੋਕ ਕਹਾਣੀ ਕਹਿ ਲਈਏ ਜਾਂ ਮਤਲਬ ਜਾਂ ਇਸ ਵਿਸ਼ੇ ਦੇ ਨਾਲ ਟੱਚ ਵਾਲੀ ਕਹਾਣੀ ਜਿਹੜੀ ਆ ਸੁਣਾ ਦਈਏ।
ਚਲੋ ਲੋਕ ਕਹਾਣੀ ਸੁਣਾਉਂਦੇ ਹਾਂ,
ਸਾਂਝਾ ਨਲਕਾ ਕਹਾਣੀ ਜਿਹੜੀ ਆ ਉਹ ਫੇਰ ਸੁਣਾਵਾਂਗੇ, ਉਸ ਦੇ ਵਾਸਤੇ ਤੁਸੀਂ ਵੇਟ ਕਰੋ ਤੇ ਨਾਲੇ ਦੱਸਿਓ ਵੀ ਤੁਸੀਂ ਸਾਂਝਾ ਨਲਕਾ ਕਹਾਣੀ ਸੁਣਨਾ ਚਾਹੁੰਦੇ ਹੋ ਜਾਂ ਨਹੀਂ, ਹਨਾ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
ਉਹ ਫੇਰ ਸੁਣਾ ਦਾਂਗੇ। ਚਲੋ
ਮੇਰੀ ਜਿਹੜੀ ਕਹਾਣੀ ਹੈ ਉਸ ਦੇ ਵਿੱਚ ਵੀ ਇਹੀ ਚੀਜ਼ ਹੈ ਕਿ ਜਿੱਦਾਂ ਇਹਨਾਂ ਨੇ ਸੁਣਾਇਆ ਵੀ ਇਨਸਾਨ ਇਨਸਾਨ ਦੇ ਨਾਲ ਕਰਦਾ ਜਾਂ ਨੇਕੀ ਕਰਦਾ ਤੇ ਉਹਨੂੰ ਛੱਡ ਦੇਣਾ ਚਾਹੀਦਾ ਜਾਂ ਭੁੱਲ ਜਾਣਾ ਚਾਹੀਦਾ। ਉਹਨਾਂ ਨੇ ਸੁਣਾਇਆ ਕਿ ਇਨਸਾਨ ਜਿਹੜਾ ਵਾ ਇਨਸਾਨ ਨੂੰ ਜਿਹੜਾ ਵਾ ਉਹ ਕਰਦਾ ਵਾ, ਉਹ ਇੱਕ ਦੂਜੇ ਦਾ ਭਲਾ ਹੁੰਦਾ। ਮੈਂ ਸੁਣਾਊਂਗਾ ਕਿ ਰੱਬ ਜੋ ਵੀ ਕਰਦਾ ਉਹ ਚੰਗਾ ਹੀ ਕਰਦਾ ਹੈ, ਹਨਾ।
ਚੰਗਾ।
ਤੇ ਇੱਕ ਵਾਰ ਇੱਕ ਰਾਜਾ ਹੁੰਦਾ ਹੈ ਤੇ ਉਹ ਜਦੋਂ ਆਪਣਾ ਦਰਬਾਰ 'ਚ ਜਾ ਕੇ ਬੈਠਾ ਹੁੰਦਾ ਤੇ ਉਹਦਾ ਜਿਹੜਾ ਵਜ਼ੀਰ ਹੁੰਦਾ ਹੈ ਬਹੁਤ ਸਿਆਣਾ ਹੁੰਦਾ ਤੇ ਬਹੁਤ ਜ਼ਿਆਦਾ ਧਾਰਮਿਕ ਹੁੰਦਾ, ਅਧਿਆਤਮਿਕ ਕਹਿ ਲਈਏ ਹੁੰਦਾ।
ਹੂੰ
ਤੇ ਉਹ ਜਦੋਂ ਉਹਨੂੰ ਆਖਦਾ ਕਿ ਵੀ ਕੋਈ ਗੱਲ ਨਹੀਂ ਮਹਾਰਾਜ ਜੀ, ਵੀ ਜੋ ਵੀ ਸਾਡੇ ਨਾਲ ਚੱਲ ਰਿਹਾ ਆ ਕੋਈ ਗੱਲ ਨਹੀਂ ਆ, ਸਭ ਕੁਝ ਚੰਗਾ ਹੋਏਗਾ, ਸਭ ਕੁਝ ਚੰਗਾ ਹੋਏਗਾ। ਤੇ ਇੱਕ ਦਿਨ ਰਾਜਾ ਜਿਹੜਾ ਵੀ ਉਹ ਜੰਗ ਤੋਂ ਹਾਰ ਕੇ ਆਇਆ ਹੁੰਦਾ ਤੇ ਉਹ ਥੋੜ੍ਹਾ ਜਿਹਾ ਕ੍ਰੋਧਿਤ ਹੁੰਦਾ ਆ ਤੇ ਜਦੋਂ ਉਹ ਉਹਨੂੰ ਕਹਿੰਦਾ ਵੀ ਕਿ ਸਾਡੇ ਨਾਲ ਇੰਝ ਹੋਇਆ ਤੇ ਅਸੀਂ ਇਸ ਦਾ ਬਦਲਾ ਲੈਣਾ, ਤੇ ਉਹ ਫਿਰ ਅਧਿਆਤਮਿਕਤਾ ਦੇ ਵੱਲ ਚੱਲਦਾ ਜਾਂ ਧਾਰਮਿਕਤਾ ਵੱਲ ਚੱਲਦਾ ਤੇ ਉਹਨੂੰ ਕਹਿੰਦਾ ਕੋਈ ਗੱਲ ਨਹੀਂ ਮਹਾਰਾਜ ਜੀ, ਜੋ ਵੀ ਹੁੰਦਾ ਉਹ ਭਲੇ ਲਈ ਹੀ ਹੁੰਦਾ ਆ। ਤੇ ਜਿਹੜਾ ਫਿਰ ਰਾਜਾ ਹੁੰਦਾ ਉਹ ਗੁੱਸੇ ਦੇ ਵਿੱਚ ਹੁੰਦਾ ਆ, ਉਹ ਕਹਿੰਦਾ ਕਿ ਅਸੀਂ ਇੱਥੇ ਏਡਾ ਵੱਡਾ ਜੰਗ ਹਾਰ ਗਏ ਆ ਤੇ ਤੂੰ ਬਾਰ-ਬਾਰ ਉਸੇ ਰਟਨ ਨੂੰ ਲਗਾ ਕੇ ਬੈਠਾ ਆ। ਉਹ ਕਹਿੰਦਾ ਵੀ ਇਹਨੂੰ ਫੜੋ, ਇਹਨੂੰ ਕੈਦ ਕਰੋ ਤੇ ਇਹਨੂੰ ਸੁੱਟ ਦਿਓ ਉਹਦੇ ਵਿੱਚ।
ਜੇਲ੍ਹ 'ਚ ਪਾ
ਇਹਨੂੰ ਦੱਸੋ ਵੀ ਰੱਬ ਜੋ ਕਰਦਾ ਚੰਗਾ ਹੀ ਕਰਦਾ।
ਹਾਂ, ਵੀ ਇਹਨੂੰ ਮਤਲਬ ਇੱਕ ਵਾਰ ਦਿਖਾਓ, ਹਨਾ, ਵੀ ਇਹਨੂੰ ਦੱਸੋ ਵੀ ਹਾਂ।
ਹੂੰ।
ਇੱਕ ਇਹ ਵੀ ਚੀਜ਼ ਹੋ ਜਾਂਦੀ ਹੈ ਵੀ ਉਹ ਬੰਦਾ ਕਹਿੰਦਾ ਵੀ ਨਹੀਂ ਮੈਂ ਇੱਥੇ ਜਿਹੜਾ ਸੁਪੀਰੀਅਰ ਬੰਦਾ ਆ ਤੇ ਇਹ ਕਿਹਨੂੰ ਰੱਬ ਮੰਨੀ ਫਿਰਦਾ ਨਾ।
ਮਤਲਬ ਹਾਂ, ਉਹੋ ਜਿਹੀ ਗੱਲਾਂ ਕਰੀ, ਉਹੋ ਜਿਹੀ ਗੱਲ ਕਰਨ ਦੇ।
ਤੇ ਉਹ ਫਿਰ ਉਹਨੂੰ ਬੰਦ ਕਰ ਦਿੰਦੇ ਨੇ, ਉਹ ਕਹਿੰਦੇ ਵੀ ਇਹਦੀ ਧੌਣ ਲਾਹ ਦਿਓ। ਤੇ ਜਦੋਂ ਉਹ ਧੌਣ ਲਾਹ ਦਿੰਦੇ ਆ, ਉਹ ਧੌਣ ਲਾਹਣ ਲਈ ਉਹਨੂੰ ਲੈ ਕੇ ਜਾਂਦੇ ਆ, ਸੋਰੀ
ਅੱਛਾ, ਮੈਂ ਧੋਣ ਲਾ ਤੇ ਕੰਮ ਕਿਹੜਾ ਲਾ ਗਿਆ।
ਗੰਜ ਖਤਮ ਹੋ ਗਈ।
ਹਾਂ, ਲੈ ਕੇ ਜਾਂਦੇ।
ਧੌਣ ਲਾਹਣ ਲਈ ਹਨਾ ਲੈ ਕੇ ਜਾਂਦੇ ਆ। ਤੇ ਉਹ ਕੀ ਆ ਵੀ ਉਹ ਫਿਰ ਉਹ ਜਿਹੜਾ ਹੁੰਦਾ ਆ ਰਾਜਾ ਹੁੰਦਾ ਆ, ਉਹਨੂੰ ਜਾਂ ਤਰਸ ਆ ਜਾਂਦਾ ਉਹਦੇ ਤੇ, ਕਹਿੰਦਾ ਚਲੋ ਕੋਈ ਗੱਲ ਨਹੀਂ ਆ, ਇਹ ਬਾਰ-ਬਾਰ ਉੱਪਰ ਨੂੰ ਉਂਗਲੀ ਕਰਦਾ, ਇਹਦੀ ਇੰਨੀ ਉਂਗਲੀ ਲਾਹ ਦਿਓ, ਧੌਣ ਰਹਿਣ ਦਿਓ। ਉਹ ਫਿਰ ਕਹਿੰਦੇ ਚਲੋ ਠੀਕ ਆ, ਤੇ ਉਹਦੀ ਇੰਨੀ ਜਿਹੜੀ ਆ ਉਹ ਉਂਗਲੀ ਕੱਟ ਦਿੰਦੇ ਆ।
ਤੇ ਫਿਰ ਜਦੋਂ ਉੱਥੇ ਉਹ ਸ਼ਿਕਾਰ ਕਰਨ ਜਾਂਦੇ ਆ, ਹੈਂ, ਤੇ ਫਿਰ ਜਦੋਂ ਉਹਦੇ ਨਾਲ ਉਹ ਜਾਂਦਾ ਆ, ਤੇ ਜਦੋਂ ਰਾਜਾ ਹੁੰਦਾ ਆ ਤੇ ਨਾਲ ਉਹਦਾ ਵਜ਼ੀਰ ਹੁੰਦਾ ਆ, ਵਜ਼ੀਰ ਜਿਹੜਾ ਉਹ ਦੂਜੇ ਪਾਸੇ ਚਲਾ ਜਾਂਦਾ ਆ ਤੇ ਜਿਹੜਾ ਰਾਜਾ ਹੁੰਦਾ ਆ ਉਹ ਦੂਸਰੇ ਪਾਸੇ ਚਲਾ ਜਾਂਦਾ ਆ। ਤੇ ਰਾਜੇ ਦੇ ਨਾਲ ਹੁੰਦੇ ਆ ਸਿਪਾਹੀ, ਤੇ ਫਿਰ ਉਹ ਉਹਨੂੰ ਕਹਿੰਦਾ ਵੀ ਮੈਂ ਜਿਹੜਾ ਵੀ ਉੱਥੋਂ ਦੀ ਉੱਥੇ ਜਿਹੜੇ ਕੀ ਜੰਗਲੀ ਹੁੰਦੇ ਆ ਜਿਹੜੇ, ਉਹ ਉਹਨਾਂ ਨੂੰ ਪੈ ਜਾਂਦੇ ਆ ਤੇ ਜਿਹੜਾ ਫੜ ਲੈਂਦੇ ਆ।
ਜੰਗਲੀ ਆ, ਹਾਂ। ਫੜ ਲੈਂਦੇ ਆ।
ਤੇ ਜਿਹੜਾ ਰਾਜਾ ਹੁੰਦਾ ਆ ਉਹ ਤੇ ਸਿਪਾਹੀਆਂ ਦੇ ਨਾਲ ਆ ਜਾਂਦਾ ਆ ਵਾਪਸ, ਤੇ ਜਿਹੜਾ ਉਹ ਹੁੰਦਾ ਆ ਵਜ਼ੀਰ ਹੁੰਦਾ ਉਹਨੂੰ ਫੜ ਲੈਂਦੇ ਆ ਰਾਜਾ ਸਮਝ ਕੇ, ਕਿਉਂਕਿ ਉਹਦੀ ਪੋਸ਼ਾਕ ਵੀ ਉਹੋ ਜਿਹੀ ਹੁੰਦੀ ਆ।
ਵਜ਼ੀਰ।
ਤੇ ਉਹ ਉਹਨੂੰ ਕੀ ਕਰਦੇ ਆ ਵੀ ਉੱਥੇ ਬਲੀ ਦੇਣ ਲਈ ਲੈ ਕੇ ਜਾਂਦੇ ਆ ਤੇ ਨੂੰ। ਤੇ ਫਿਰ ਉਹ ਕੀ ਆ ਵੀ ਉਹਨਾਂ ਦੀ ਇੱਕ ਰੀਤ ਹੁੰਦੀ ਆ ਵੀ ਜਿੱਦਾਂ ਕਿ ਆਪਾਂ ਕਹਿ ਲਈਏ ਵੀ ਕੋਈ ਚੀਜ਼ ਕਟੀ ਜਾਂ ਫਿਰ ਜੂਠੀ ਚੀਜ਼, ਜਿੱਦਾਂ ਆਪਾਂ ਕਹਿੰਦੇ ਹਾਂ ਆਪਣੇ ਦੇਵਤੇ ਨੂੰ ਨਹੀਂ ਚੜਾਉਂਦੇ ਹੈਗੇ, ਮਨੌਤ ਹੁੰਦੀ ਆ। ਤੇ ਜਦੋਂ ਉਹ ਸਾਰਾ ਜਾਇਜ਼ਾ ਕਰਦੇ ਆ, ਉਹ ਬਲੀ ਜਦੋਂ ਕਰਨ ਲੱਗੇ ਹੁੰਦੇ ਤੇ ਉਹ ਦੇਖਦੇ ਆ ਵੀ ਉਹਦੀ ਉਂਗਲੀ ਇੱਕ ਕੱਟੀ ਹੋਈ ਆ। ਤੇ ਉਹ ਜਦੋਂ ਉਹਦੇ ਦੇਖਦੇ ਆ ਤੇ ਉਹ ਉਹਨੂੰ ਕਹਿੰਦੇ ਆ ਵੀ ਨਹੀਂ, ਅਸੀਂ ਇਹਦੀ ਬਲੀ ਨਹੀਂ ਦੇ ਸਕਦੇ ਆ, ਉਹ ਪ੍ਰਵਾਨ ਨਹੀਂ ਹੋਏਗੀ ਤੇ ਜਿਹੜਾ ਸਾਡਾ ਕੁਲ ਦੇਵਤਾ ਆ ਉਹ ਹੋਰ ਨਾਰਾਜ਼ ਹੋ ਜਾਏਗਾ, ਤੇ ਉਹਨੂੰ ਇਸੇ ਤਰ੍ਹਾਂ ਛੱਡ ਦਿੰਦੇ ਆ। ਤੇ ਜਦੋਂ ਫਿਰ ਉਹ ਵਾਪਸ ਆਉਂਦਾ ਆ ਉੱਥੇ ਦਰਬਾਰ ਦੇ ਵਿੱਚ, ਤੇ ਫਿਰ ਰਾਜਾ ਉਹਨੂੰ ਪੁੱਛਦਾ, ਕਹਿੰਦਾ ਕਿ ਵੀ ਤੂੰ ਵਾਪਸ ਕਿਵੇਂ ਆ ਗਿਆ, ਤੈਨੂੰ ਤੇ ਇੱਦਾਂ ਉਹ ਲੈ ਗਏ ਸੀਗੇ, ਜੰਗਲੀ ਲੈ ਗਏ ਸੀਗੇ। ਤੇ ਕਹਿੰਦਾ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਰੱਬ ਜੋ ਕਰਦਾ ਉਹ ਚੰਗਾ ਹੀ ਕਰਦਾ। ਕਹਿੰਦਾ ਜੇ ਤੁਸੀਂ ਉੱਥੇ ਕ੍ਰੋਧਿਤ ਨਾ ਹੁੰਦੇ ਤੇ ਤੁਸੀਂ ਮੈਨੂੰ ਉੱਥੇ ਨਾ ਸਜ਼ਾ ਲਈ ਭੇਜਦੇ, ਮੇਰੀ ਧੌਣ ਨੂੰ ਛੱਡ ਕੇ ਤੇ ਮੇਰੀ ਉਂਗਲੀ ਨਾ ਵੱਢਦੇ, ਤੇ ਫਿਰ ਤੁਸੀਂ ਨਾ ਵੱਢਦੇ ਤੇ ਉਹ ਵੱਢ ਦਿੰਦਾ।
ਉਹਨਾਂ ਨੇ ਹਾਂ।
ਤੇ ਜਾਂ ਫਿਰ ਇਹੀ ਚੀਜ਼ ਹੁੰਦੀ ਹੈ ਕਿ ਰੱਬ ਜੋ ਵੀ ਕਿਸੇ ਚੀਜ਼ ਨੂੰ ਕਰਦਾ ਆ ਜਾਂ ਕੁਦਰਤ ਜੋ ਵੀ ਕਿਸੇ ਚੀਜ਼ ਨੂੰ ਕਰਦੀ ਹੈ, ਉਹ ਚੰਗਾ ਹੀ ਕਰਦੀ ਹੈ।
ਚੰਗਾ ਹੀ। ਇਹ ਅਖੀਰ ਦੀ ਅਖੀਰ ਇਹੀ ਹੁੰਦਾ ਆ ਕਿ ਚੰਗਾ ਹੀ ਹੁੰਦਾ ਤੁਹਾਡੇ ਲਈ। ਕਈ ਵਾਰੀ ਸਾਡੀ ਸੋਚ ਇਹ ਕੰਮ ਕਰਦੀ ਆ।
ਸਾਨੂੰ ਲੇਟ ਸਮਝ ਆਉਂਦੀ ਹੈ, ਜਾਂ ਸਾਨੂੰ ਉਹੀ ਚੀਜ਼ ਹੈ ਵੀ ਸਾਨੂੰ ਸਿਰਫ ਐਟ the present ਚੀਜ਼ ਪਤਾ ਲੱਗ ਰਹੀ ਹੁੰਦੀ ਹੈ, ਜਾਂ ਜਿਹੜਾ ਸਾਡਾ ਜਿਹੜਾ ਭੂਤਕਾਲ ਆ ਸਾਨੂੰ ਉਹ ਯਾਦ ਆ ਰਿਹਾ ਹੁੰਦਾ, ਸਾਨੂੰ ਭਵਿੱਖ ਨਹੀਂ ਨਾ ਦਿਖ ਰਿਹਾ ਹੁੰਦਾ।
ਹਾਂ।
ਉਹਦੇ ਕਰਕੇ ਹਮੇਸ਼ਾ ਸਾਡੇ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਹੈ।
ਸੋ ਤੇ ਤੁਸੀਂ ਸਾਰੇ ਜਾਣੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹਦੀ ਕਹਾਣੀ ਜ਼ਿਆਦਾ ਵਧੀਆ ਲੱਗੀ, ਹਨਾ। ਅਸੀਂ ਤੇ ਚਲੋ ਆਹ ਛੋਟੀ ਜਿਹੀ ਇੱਦਾਂ ਦੀ ਛੋਟੀ ਛੋਟੀ ਕਹਾਣੀ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹਾਂ ਕਰਾਂਗੇ। ਕਿਸੇ ਦਿਨ ਅਸੀਂ ਇਸ ਟੌਪਿਕ ਦੇ ਵਿੱਚ ਜਿੱਦਾਂ ਹੁਣ ਕਮਲਪ੍ਰੀਤ ਸਿੰਘ ਨਾਲ ਗੱਲ ਕੀਤੀ ਸਾਂਝਾ ਨਲਕਾ, ਉੱਦਾਂ ਦੀਆਂ ਇਹਨਾਂ ਦੀ ਸਾਂਝਾ ਨਲਕਾ ਤੇ ਦੋ ਚਾਰ ਅਸੀਂ ਜਿਹੜੀਆਂ ਸਿੱਖਿਆਦਾਇਕ ਕਹਾਣੀਆਂ ਜਿਹੜੀਆਂ ਵੱਡਿਆਂ ਦੇ ਲਈ ਆ, ਉਹ ਵੀ ਜ਼ਰੂਰ ਲੈ ਕੇ ਪੇਸ਼ ਹੋਵਾਂਗੇ। ਤੇ ਉਦੋਂ ਤੱਕ ਲਈ ਤੁਸੀਂ ਸਾਰੇ ਆਪਣਾ ਖਿਆਲ ਰੱਖੋ, ਰੱਬ ਰਾਖਾ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।